ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਜੰਡ ਸਾਹਿਬ ਇਕੱਠੇ ਹੋਏ ਆ। ਜਿਹੜੀ ਉਰੇ ਆਪਣੇ ਗੁਰਦੁਆਰਾ ਸਾਹਿਬ ਦੇ ਨੇੜੇ ਇੱਕ ਫੈਕਟਰੀ ਲੱਗ ਰਹੀ ਆ, ਪੇਪਰ ਮਿਲ, ਧੌਲਰਾਂ ਪਿੰਡ ਦੀ ਜ਼ਮੀਨ ਆ ਤੇ ਆਪਣਾ ਬੇਟ ਇਲਾਕਾ, ਉਹਦੇ ਸੰਬੰਧ ਵਿੱਚ ਆਪਾਂ ਅੱਜ ਇਕੱਠੇ ਹੋਏ ਆ, ਕਿਉਂਕਿ ਆਪਾਂ ਪਹਿਲਾਂ ਵੀ ਤਕਰੀਬਨ 1.5-2 ਸਾਲ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਆ। ਆਪਾਂ ਇੱਕ ਅੱਜ ਛੋਟੀ ਜਿਹੀ ਮੀਟਿੰਗ ਕਰੀ ਆ, ਉਹਦੇ ਵਿੱਚ ਧੰਨਵਾਦ ਸਾਡੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਹੁੰਮ ਹੁਮਾ ਕੇ ਜਿਹੜੇ ਪੁੱਜੇ ਆ ਤੇ ਸਾਥ ਦੇਣ ਦੀ ਗੱਲ ਕੀਤੀ ਆ। ਸੋ ਆਪਾਂ ਹੁਣ ਸਾਰੇ ਇਕੱਠੇ ਹੋ ਕੇ ਜੋ ਇਹ ਪੇਪਰ ਮਿਲ ਲੱਗ ਰਿਹਾ ਹੈ, ਇਹਦਾ ਵਿਰੋਧ ਕਰਨਾ, ਕਿਉਂਕਿ ਆਪਣਾ ਧਰਤੀ ਦਾ ਜਿਹੜਾ ਪਾਣੀ ਦਾ ਲੈਵਲ ਆ ਉਹ ਵੀ ਉੱਚਾ ਹੈ ਤੇ ਉਹਦੇ ਨਾਲ ਨਾਲ ਉਹਨਾਂ ਨੇ ਜਿਹੜਾ ਗੰਦਾ ਪਾਣੀ ਆ ਉਹ ਨਾਲ ਜਿਹੜਾ ਸੇਮ ਨਾਲਾ ਜਿਹੜਾ ਲੁਧਿਆਣੇ ਨੂੰ ਜਾਂਦਾ, ਜਿਹਨੂੰ ਬੁੱਢਾ ਨਾਲਾ ਕਹਿੰਦੇ ਆ, ਉਹਦੇ ਵਿੱਚ ਜਾਣਾ, ਜਿਹੜਾ ਪਹਿਲਾਂ ਹੀ ਲੁਧਿਆਣੇ ਧਰਨਾ ਲੱਗ ਚੁੱਕਿਆ। ਆਪਾਂ ਨੇ ਦੇਖਿਆ ਉੱਥੇ ਹਾਲਾਤ ਜੋ ਬਣੇ ਆ, ਪ੍ਰਵਾਸੀਆਂ ਦਾ ਇੰਨਾ ਕੁ ਉਰੇ ਆਪਣੇ ਇਕੱਠ ਹੋ ਜਾਣਾ ਕਿ ਆਪਾਂ ਲੁਧਿਆਣੇ ਵਾਂਗੂ ਆਪਣੇ ਜੁੱਤੀਆਂ ਪੈਣੀਆਂ ਜੇ ਆਪਾਂ ਨਾ ਸਮਝੇ। ਹੁਣ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਜਿੱਦਣ ਇਕੱਠ ਕਰਨਾ ਹੈ, ਇੱਕ ਤਰੀਕ ਰੱਖਾਂਗੇ, ਉਸ ਦਿਨ ਵੱਧ ਤੋਂ ਵੱਧ ਇਕੱਠ ਕਰੀਏ ਤੇ ਇਸ ਫੈਕਟਰੀ ਦਾ ਵਿਰੋਧ ਕਰੀਏ, ਆਪਣੀਆਂ ਜ਼ਮੀਨਾਂ ਨੂੰ ਬੰਜਰ ਹੋਣ ਤੇ ਬਚਾਈਏ ਤੇ ਆਪਣੀ ਹਵਾ ਪਾਣੀ ਨੂੰ ਪ੍ਰਦੂਸ਼ਿਤ ਹੋਣ ਤੇ ਬਚਾਈਏ। ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਾਂ ਇੱਕ ਦਿਨ ਇਕੱਠੇ ਹੋਵਾਂਗੇ, ਵੱਡਾ ਇਕੱਠ ਕਰਾਂਗੇ। ਜੋ ਅੱਜ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ, ਉਸ ਦਿਨ ਇਕੱਠ ਕਰਕੇ ਇਸ ਦਾ ਵਿਰੋਧ ਕਰਾਂਗੇ ਫੈਕਟਰੀ ਦਾ, ਕਿਉਂਕਿ ਜਿਹੜਾ ਪੇਪਰ ਮਿਲ ਆ ਇਹਦੇ ਵਿੱਚ ਕੈਮੀਕਲ ਬਹੁਤ ਜ਼ਿਆਦਾ ਵਰਤੇ ਜਾਂਦੇ ਆ। ਉਹ ਕੈਮੀਕਲ ਖਤਮ ਨਹੀਂ ਹੁੰਦੇ, ਉਹ ਧਰਤੀ 'ਚ ਤਾਰਨੇ ਆ ਇਹਨਾਂ ਨੇ। ਬੇਸ਼ੱਕ ਆਪਾਂ ਨੂੰ ਕਹਿਣ ਵੀ ਅਸੀਂ ਪਾਣੀ ਸਾਫ਼ ਕਰਾਂਗੇ, ਆਹ ਕਰਾਂਗੇ, ਪਰ ਇਹਨਾਂ ਨੇ ਜੇ ਆਪਾਂ ਨੇ ਦੇਖਿਆ, ਇਹਨਾਂ ਦੀ ਕਾਲੇ ਅੰਬ ਵੀ ਇੱਕ ਫੈਕਟਰੀ ਲੱਗੀ ਹੋਈ ਆ ਉੱਥੇ। ਇਹਨਾਂ ਨੂੰ ਆਪਾਂ ਦੇਖਿਆ, ਜਿਹੜੀ ਵੀਡੀਓ ਪਹਿਲਾਂ ਦਿਖਾਈ ਆ, ਉਹਦੇ ਵਿੱਚ ਦਿਖਾਇਆ ਕਿ ਉਹ ਜਿਹੜਾ ਪਾਣੀ ਆ, ਗੰਦਾ ਪਾਣੀ ਆ, ਵੇਸਟ ਆ, ਉਹ ਸਿਰਫ ਇੱਕ ਨਦੀ ਦੇ ਵਿੱਚ, ਮਾਰਕੰਡਾ ਨਦੀ ਦੇ ਵਿੱਚ ਗਿਰਿਆ ਹੋਇਆ। ਸੋ ਆਪਣੇ ਹਾਲਾਤ ਇਲਾਕੇ ਦੇ ਬਹੁਤ ਮਾੜੇ ਹੋ ਜਾਣਗੇ। ਸਰਕਾਰ ਦੀ ਅੱਖ ਸਾਰੀ ਸ਼ਾਮਲਾਟ ਜ਼ਮੀਨ ਪਰ ਆਪਣੇ ਇਲਾਕੇ ਦੀ ਪਰ। ਘੱਟੋ ਘੱਟ ਪੰਜ ਪਿੰਡਾਂ ਦੀ ਉਰੇ 600-700 ਕਿੱਲਾ ਜ਼ਮੀਨ ਦਾ ਜਿਹੜਾ ਇਹ ਅਕਵਾਇਰ ਕਰਨ ਨੂੰ ਫਿਰਦੇ ਆ, ਜਿਹਦੇ ਚਿੱਠੀਆਂ ਵੀ ਨਿਕਲ ਚੁੱਕੀਆਂ 2022 ਦੀਆਂ। ਸੋ ਜਿਹੜਾ ਲਘੂ ਉਦਯੋਗ ਆ, ਉਹਨੂੰ ਉਰੇ ਲਿਆਉਣ ਨੂੰ ਫਿਰਦੇ ਆ, ਜਿਹਦੇ ਨਾਲ ਆਪਣਾ ਇਲਾਕਾ ਬਿਲਕੁਲ ਖਤਮ ਹੋ ਜਾਵੇਗਾ, ਖੇਤੀ ਦੇ ਯੋਗ ਨਹੀਂ ਰਹੂਗਾ। ਸੋ ਸਾਡੇ ਨਾਲ ਜਸਪ੍ਰੀਤ ਸਿੰਘ ਜੀ ਆ ਭਾਰਤੀ ਕਿਸਾਨ ਯੂਨੀਅਨ ਖੋਸਾ ਤੋਂ, ਉਹ ਵੀ ਆਪਣੇ ਵਿਚਾਰ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਇਲਾਕਾ ਨਿਵਾਸੀ ਤੇ ਜਥੇਬੰਦੀਆਂ ਦੇ ਵੀ ਕੁਝ ਨੁਮਾਇੰਦੇ ਇੱਥੇ ਹਾਜ਼ਰ ਹੋਏ ਆ। ਜਿਹੜੀ ਗੁਰਦੁਆਰਾ ਜੰਡ ਸਾਹਿਬ ਦੇ ਪਾਤਸ਼ਾਹੀ ਦਸਵੀਂ ਦੇ ਨੇੜੇ ਹੀ ਜਿਹੜੀ ਰੁਚਿਕਾ ਪੇਪਰ ਮਿਲ ਲੱਗ ਰਹੀ ਆ, ਤਕਰੀਬਨ ਇਹਨੂੰ 5-6 ਸਾਲ ਹੋ ਗਏ ਸਾਨੂੰ ਸੰਘਰਸ਼ ਕਰਦਿਆਂ ਨੂੰ। ਕੁਝ ਇੱਕ ਦੋ ਬਸੀ ਗੁੱਜਰਾਂ ਦੇ ਦਫ਼ਤਰਾਂ ਦੇ ਕੁਝ ਸੱਜਣਾਂ ਨੇ, ਇਹਨਾਂ ਨੇ ਸਟੇ ਲਵਾਈ ਸੀ, ਕੁਝ ਹੱਦ ਤੱਕ ਰੁਕਿਆ ਰਿਹਾ ਕੰਮ। ਉਹ ਦੁਬਾਰਾ ਜਿਹੜੇ ਆਪਣੇ ਰੁਚਿਕਾ ਪੇਪਰ ਮਿਲ ਵਾਲੇ ਨੇ, ਉਹ ਦੁਬਾਰਾ ਪਰਮਿਸ਼ਨਾਂ ਲੈਣ 'ਚ ਲੱਗੇ ਨੇ ਜਾਂ ਆਪਣੇ ਕੰਮਾਂ ਕਾਰਾਂ 'ਚ ਦੁਬਾਰਾ ਇਹਨੂੰ ਚਲਾਉਣ ਦੇ ਉੱਚ ਨੇ।
ਤਾਂ ਕਰਕੇ ਅਸੀਂ ਇਲਾਕਾ ਨਿਵਾਸੀਆਂ ਨੂੰ ਅੱਜ ਬੇਨਤੀ ਕਰਦੇ ਹਾਂ ਕਿ ਜਦੋਂ ਫੈਕਟਰੀ ਲੱਗ ਗਈ, ਉਹ ਤੋਂ ਬਾਅਦ ਇਹਦਾ ਕੋਈ ਹੱਲ ਨਹੀਂ ਹੋਣਾ। ਸੋ ਪਹਿਲਾਂ ਇਹਦਾ ਹੱਲ ਆ, ਕਿਉਂਕਿ ਇਹਨਾਂ ਨੇ ਪੇਪਰ ਮਿੱਲ ਨੇ ਸਾਡੀ ਜਿਹੜੀ ਆ ਇੱਥੋਂ ਦੀ ਧਰਤੀ, ਇੱਥੋਂ ਦਾ ਪਾਣੀ ਜਿਹੜਾ ਬਿਲਕੁਲ ਪਲੀਤ ਕਰ ਦੇਣਾ, ਨਾ ਖੇਤੀਯੋਗ ਰਹਿਣੀ ਆ। ਇਹ ਖੇਤੀਯੋਗ ਜਿਹੜਾ ਸਾਰੀ ਇਲਾਕਾ ਜਿਹੜਾ ਖੇਤੀਯੋਗ ਆ, ਸਾਡੇ ਜਿਹੜੇ ਖੇਤੀਯੋਗ ਖੇਤੀ ਕਰਦੇ ਨੇ ਜਿੰਨੇ ਵੀ ਜ਼ਿਮੀਂਦਾਰ ਭਰਾ, ਉਹ ਖੇਤੀ ਤੋਂ ਵਾਂਝੇ ਹੋ ਜਾਣਗੇ, ਜਿੰਨੀ 600-700 ਕਿੱਲਾ ਜ਼ਮੀਨ ਸ਼ਾਮਲਾਟ ਦਾ ਬੱਸੀ ਗੁੱਜਰਾਂ ਤੇ ਮਦੋਤਾਂ ਦਾ, ਧੌਲਰਾਂ ਦਾ ਪਿਆ। ਸੋ ਸਾਡੀ ਸਾਰਿਆਂ ਨੂੰ ਬੇਨਤੀ ਆ ਇਲਾਕਾ ਨਿਵਾਸੀਆਂ ਨੂੰ ਕਿ ਜਦੋਂ ਵੱਡੀ ਕਾਲ ਦਿੱਤੀ ਜਾਊਗੀ ਤਾਂ ਸਾਰੇ ਇੱਥੇ ਪਹੁੰਚਣ, ਤਾਂ ਕਿ ਆਪਾਂ ਹਾਅ ਦਾ ਨਾਅਰਾ ਇਕੱਠੇ ਹੋ ਕੇ ਮਾਰ ਸਕੀਏ ਤੇ ਇਸ ਫੈਕਟਰੀ ਨੂੰ ਪਹਿਲਾਂ ਤੋਂ ਹੀ ਰੋਕਣ ਲਈ ਆਪਾਂ ਇਹਨੂੰ ਰੋਕਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਨਾਲ ਹਰਦੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ, ਉਹ ਵੀ ਆਪਣੇ ਵਿਚਾਰ ਰੱਖਣਗੇ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਨਾਲ ਚੱਲਣਾ ਚਾਹੀਦਾ ਹੈ। ਇਹਦੇ 'ਚ ਇਹ ਹੈ ਵੀ ਆਪਾਂ ਇਹ ਸੋਚੀਏ ਵੀ ਇਹਦਾ ਨੁਕਸਾਨ ਆਪਾਂ ਸਾਰਿਆਂ ਨੂੰ ਹੈ, ਹੁਣ ਨਹੀਂ ਹੈ। ਕਈ ਬੰਦੇ ਵਿੱਚ ਕਹਿੰਦੇ ਵੀ ਰੁਜ਼ਗਾਰ ਮਿਲੂਗਾ, ਪਰ ਰੁਜ਼ਗਾਰ ਲੈ ਕੇ ਆਪਾਂ ਕਰਨਾ ਕੀ ਹੈ ਜਦੋਂ ਗਾਹਾਂ ਆਪਣੇ ਬੱਚਿਆਂ ਨੂੰ ਅੱਗੇ ਭਵਿੱਖ ਨਹੀਂ ਰਹਿਣਾ। ਸੋ ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਆਪਾਂ ਇਕਜੁੱਟ ਹੋ ਕੇ ਸਾਰੀਆਂ ਜਥੇਬੰਦੀਆਂ, ਹੋਰ ਜਿਹੜੇ ਸਾਡੇ ਕੋਈ ਵੀ ਪਾਰਟੀ ਨਾਲ ਆ, ਕੋਈ ਵੀ, ਸਾਰਿਆਂ ਨੂੰ ਇਕਜੁੱਟ ਹੋ ਕੇ ਨਾਲ ਚੱਲਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਵੱਖ-ਵੱਖ ਯੂਨੀਅਨਾਂ ਦੇ ਬੰਦੇ ਪਹੁੰਚੇ ਆ, ਜਿਨ੍ਹਾਂ ਦੇ ਵਿੱਚ ਤੇਜਵਿੰਦਰ ਸਿੰਘ ਵੀ ਆ, ਜਿਹੜੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੋਂ ਪਹੁੰਚੇ ਆ। ਸਾਰੀਆਂ ਤਕਰੀਬਨ ਜਿਹੜੀਆਂ ਆਪਣੇ ਇਲਾਕੇ ਦੇ ਵਿੱਚ ਕਿਸਾਨ ਯੂਨੀਅਨ ਹੈ, ਉਹ ਆਪਣਾ ਸਾਥ ਦੇ ਰਹੀਆਂ। ਅਸੀਂ ਜਿਹੜੀਆਂ ਮਜ਼ਦੂਰ ਵੀਰਾਂ ਦੀਆਂ ਯੂਨੀਅਨ ਆ, ਉਹਨਾਂ ਨਾਲ ਵੀ ਰਾਬਤਾ ਕਾਇਮ ਕਰੂੰਗੇ, ਕਿਉਂਕਿ ਜਿਹੜਾ ਇਹ ਰੁਜ਼ਗਾਰ ਆ, ਇਹ ਸਿਰਫ ਪ੍ਰਵਾਸੀਆਂ ਨੂੰ ਮਿਲਣਾ ਹੈ। ਆਪਾਂ ਨਹੀਂ ਉਰੇ ਕੰਮ ਕਰ ਸਕਦੇ। ਆਪਾਂ ਨੇ ਦੇਖਿਆ ਹੀ ਆ, ਸੈਲੇ ਖੁਰਦ ਪੇਪਰ ਮਿਲ ਲੱਗੀ ਹੋਈ ਆ, 10-10 ਕਿਲੋਮੀਟਰ ਤੱਕ ਉਹਦੀ ਬਦਬੂ ਮਾਰਦੀ ਆ ਉੱਥੇ। ਸੋ ਸਾਡੇ ਵਿੱਚ ਕਰਨ ਸਿੰਘ ਕੰਦੋਲਾ ਜੀ ਆਏ ਆ ਅੱਜ, ਉਹ ਵੀ ਆਪਣੇ ਸਮਰਥਨ ਦੇਣ ਪਹੁੰਚੇ ਆ ਆਪਣੇ ਪਿੰਡ ਵੱਲ ਤੋਂ। ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਜ਼ਰੂਰ ਵਿਚਾਰ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਤਾਂ ਅਪੀਲ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਇਹ ਇੱਕ ਫੈਕਟਰੀ ਨਹੀਂ ਲੱਗਣ ਜਾ ਰਹੀ, ਇੱਕ ਜ਼ਹਿਰ ਦਾ ਪਲਾਂਟ ਲੱਗਣ ਜਾ ਰਿਹਾ ਜੀ। ਇਹ ਜਿਵੇਂ ਲੱਕੀ ਵੀਰ ਨੇ ਦੱਸਿਆ ਵੀ ਸੈਲੇ ਉੱਥੇ ਫੈਕਟਰੀ ਲੱਗੀ ਹੋਈ ਹੈ, ਸੇਮ ਐਜ਼ ਜਿਵੇਂ ਆਹ ਲੱਗਣ ਜਾ ਰਹੀ ਹੈ ਪੇਪਰ ਮਿਲ। ਜਿਹੜਾ ਇਹਦਾ ਕੈਮੀਕਲ ਨਿਕਲਦਾ ਹੈ ਤੇ ਜਿਹੜੀ ਹਵਾ ਦੇ ਵਿੱਚ ਪੋਲਿਊਸ਼ਨ ਜਾਂਦਾ ਜੀ, ਉਹ ਇੱਕ ਤਰ੍ਹਾਂ ਦਾ ਇੰਨਾ ਖਤਰਨਾਕ ਹੈ ਜਿਹਨਾਂ ਚਮੜੀ ਰੋਗ, ਕੈਂਸਰ ਵਰਗੀ ਬਿਮਾਰੀਆਂ ਹੁੰਦੀਆਂ। ਸੋ ਸਾਰੇ ਨਗਰ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿਵੇਂ ਵੀ ਇਹ ਪ੍ਰੋਗਰਾਮ ਉਲੀਕਣਗੇ, ਵੱਧ ਚੜ੍ਹ ਕੇ ਸਾਰੇ ਜਣੇ ਇੱਥੇ ਆਪਣਾ ਸਹਿਯੋਗ ਦਿਓ ਤੇ ਤਾਂ ਕਿ ਆਪਾਂ ਇਹ ਫੈਕਟਰੀ ਨੂੰ ਲੱਗਣ ਤੋਂ ਰੋਕ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਸਾਡਾ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਸ ਦਿਨ ਇਕੱਠ ਰੱਖਾਂਗੇ ਆਪਾਂ, ਹੁਣ ਪਹਿਲਾਂ ਪਿੰਡ ਪਿੰਡ ਵੀ ਜਾਵਾਂਗੇ, ਜਿਸ ਦਿਨ ਇਕੱਠ ਰੱਖਣਾ ਹੈ, ਉਸ ਦਿਨ ਇੱਕ ਵੱਡਾ ਇਕੱਠ ਕਰੀਏ, ਕਿਉਂਕਿ ਲੁਧਿਆਣੇ ਇੱਕ ਕੇਸ ਸਾਹਮਣੇ ਆਇਆ ਜਿਹਦੇ ਵਿੱਚ ਜੰਮਦੇ ਬੱਚੇ ਨੂੰ ਕੈਂਸਰ ਹੋ ਗਿਆ। ਉਹ ਕਾਰਨ ਕਿਆ? ਉਹ ਜਿਹੜੀ ਇੰਡਸਟਰੀ ਆ ਉੱਥੇ, ਉਹਦਾ ਪ੍ਰਦੂਸ਼ਣ ਆ, ਉਹਦੇ ਕਾਰਨ ਉਹ ਜੰਮਦੇ ਬੱਚੇ ਨੂੰ ਵੀ ਕੈਂਸਰ ਹੋ ਗਿਆ। ਜਿਹੜੇ ਬੜੇ ਬੰਦਿਆਂ ਨੂੰ ਹੋਣਾ ਉਹ ਤਾਂ ਵੱਖਰੀ ਗੱਲ ਆ। ਸੋ ਆਪਾਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣਾ ਹੈ, ਆਪ ਵੀ ਬਚਣਾ ਹੈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਆਪਾਂ ਜਿਹੜਾ ਪਿੰਡ ਪਿੰਡ ਇੱਕ ਨਾਅਰਾ ਲਾਈਏ ਤੇ ਇਕੱਠੇ ਹੋਈਏ, ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਆਪਾਂ ਇੱਕ ਮੋਰਚਾ ਲਾਈਏ ਇਹਨਾਂ ਦੇ ਖਿਲਾਫ, ਇਹ ਫੈਕਟਰੀ ਨੂੰ ਪੱਕੇ ਤੌਰ ਤੇ ਜਿਹੜੀ ਇਹਨਾਂ ਦੀ ਐਨਓਸੀ ਆ ਉਹ ਕੈਂਸਲ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।